ਹਾਂਜੀ ਮੇਰੇ ਵੀਰੋ ਤੇ ਭਰਾਓ, ਦੋਸਤੋ ਤੇ ਸੱਜਣੋ, ਹੋਰ ਸੁਣਾਓ ਕੀ ਹਾਲ ਚਾਲ, ਠੀਕ ਠਾਕ ਜੇ? ਚੈਨਲ ਦਾ ਨਾਂ ਹੈਗਾ ਜੀ ਪਿਜਨ ਅਨਪਲੱਗ ਤੇ ਬਣਾ ਰਹੇ ਆਪਾਂ ਤੁਹਾਡੇ ਵਾਸਤੇ ਵਧੀਆ ਵਧੀਆ ਕੰਟੈਂਟ। ਤੇ ਅੱਜ ਵੀ ਇੱਕ ਬਹੁਤ ਹੀ ਵਧੀਆ ਟ੍ਰੈਂਡਿੰਗ ਕੰਟੈਂਟ ਤੁਹਾਡੇ ਵਾਸਤੇ ਲੈ ਕੇ ਆਏ, ਜਿਹਦੇ ਬਗੈਰ ਕਈ ਲੋਕ ਤੇ ਸੋਚਦੇ ਵੀ ਕਬੂਤਰਬਾਜ਼ੀ ਅਧੂਰੀ ਆ। ਤੇ ਵੀਡੀਓ ਲਾਈਕ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ। ਵੀਰ ਜੀ, ਵੀਡੀਓ ਦੇ ਵਿਊ ਬਹੁਤ ਵਧੀਆ ਆ ਰਹੇ, ਪਰ ਮੇਰੇ ਭਰਾ ਚੈਨਲ ਸਬਸਕ੍ਰਾਈਬ ਨਹੀਂ ਕਰ ਰਹੇ। ਇਹ ਕਰਕੇ ਮੇਰੀ ਦਰਖਾਸਤ ਆ ਉਹਨਾਂ ਨੂੰ ਹੱਥ ਜੋੜ ਕੇ, ਚੈਨਲ ਨੂੰ ਸਬਸਕ੍ਰਾਈਬ ਵੀ ਕਰੋ ਤੇ ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਨੂੰ ਜਲਦੀ ਤੋਂ ਜਲਦੀ ਮਿਲ ਸਕੇ। ਦੇਸ਼ਾਂ ਵਿਦੇਸ਼ਾਂ 'ਚ ਜਿੱਥੇ ਵੀ ਸਾਡੇ ਸਬਸਕ੍ਰਾਈਬਰ ਰਹਿੰਦੇ ਆ, ਉਹਨਾਂ ਨੂੰ ਸਾਡੇ ਵੱਲੋਂ ਬਹੁਤ ਬਹੁਤ thank you. ਆਣੇ ਜੇ ਬੰਦੇ ਨੂੰ ਪਿਆਰ ਦੇ ਰਹੇ ਹੋ ਤੇ ਪਿਆਰ ਬਣਾਈ ਰੱਖਿਓ, ਆਪਾਂ ਵੀ ਤੁਹਾਡੇ ਨਾਲ ਪਿਆਰ ਇਸ ਤਰ੍ਹਾਂ ਹੀ ਬਣਾ ਕੇ ਰੱਖਾਂਗੇ। ਵਧੀਆ ਵਧੀਆ ਤੁਹਾਨੂੰ ਚੀਜ਼ਾਂ, ਕਬੂਤਰਬਾਜ਼ੀ ਦੇ ਅਣਸੁਲਝੇ ਕਈ ਰਾਜ ਵੀ ਤੁਹਾਡੇ ਅੱਗੇ ਲੈ ਕੇ ਆਵਾਂਗੇ, ਠੀਕ ਹੈ ਜੀ। ਤੇ ਇੱਕ ਮੈਂ ਗੱਲ ਕਰਨੀ ਚਾਹੁੰਦਾ ਭਰਾਵਾਂ ਨਾਲ ਵੀ ਇੱਕ ਉਹ ਗੱਲ ਹੁੰਦੀ ਆ ਨਾ ਕਿ ਸਾਨੂੰ ਘਰ ਦੀ ਜਿਹੜੀ ਮੁਰਗੀ ਹੁੰਦੀ ਆ ਨਾ, ਉਹ ਸਾਲੀ ਦਾਲ ਬਰਾਬਰ ਰੱਖਦੀ ਆ। ਤੇ ਕਬੂਤਰਬਾਜ਼ੀ 'ਚ ਵੀ ਇਹੋ ਚੀਜ਼ ਹੀ ਸਾਡੇ ਦੇਸ਼ 'ਚ ਹੋ ਰਹੀ ਆ, ਸਾਡੇ ਪੰਜਾਬ 'ਚ ਹੋ ਰਹੀ ਆ। ਸਾਡੇ ਪੰਜਾਬ ਦੇ ਜਿਹੜੇ ਤਗੜੇ ਉਸਤਾਦ, ਸਾਡੇ ਇੰਡੀਆ ਦੇ ਜਿਹੜੇ ਵਧੀਆ ਉਸਤਾਦ, ਉਹਨਾਂ ਨੂੰ ਛੱਡ ਕੇ ਯਾਰ ਅਸੀਂ ਪਾਕਿਸਤਾਨ ਦੇ ਉਸਤਾਦਾਂ ਪਿੱਛੇ ਭੱਜ ਰਹੇ ਆ। ਮੈਂ ਇਹ ਨਹੀਂ ਕਿਸੇ ਦੀ ਤਨਕੀਦ ਨਹੀਂ ਕਰਦਾ ਕਿ ਉਹ ਉਸਤਾਦ ਮਾੜੇ ਆ, ਬੜੇ ਤਗੜੇ ਉਸਤਾਦ ਹੋਣਗੇ। ਕਹਿੰਦੇ ਆ ਕਿ ਪਾਕਿਸਤਾਨ ਦੇ ਉਸਤਾਦ ਨੁਸਖੇ ਜ਼ਿਆਦੇ ਤਗੜੇ ਆ ਤੇ ਕਬੂਤਰ ਸਾਡੇ ਸਾਈਡ ਦੇ ਜ਼ਿਆਦੇ ਤਗੜੇ ਆ। ਨਹੀਂ ਵੀਰ ਜੀ, ਇਹ ਗੱਲ ਨਹੀਂ ਹੈਗੀ। ਸਾਡੇ ਸਾਈਡ ਦੇ ਜਿਹੜੇ ਉਸਤਾਦ, ਸਾਡੇ ਉਸਤਾਦ ਵੀ ਬੜੇ ਤਗੜੇ ਆ। ਗੱਲ ਹੈ ਯਕੀਨ ਕਰਨ ਦੀ। ਜੇ ਸਾਡਾ ਯਕੀਨ ਨਹੀਂ ਨਾ ਹੈਗਾ ਤੇ ਫਿਰ ਸਾਡਾ ਕਿਤੇ ਵੀ ਨਹੀਂ ਯਕੀਨ ਹੈਗਾ, ਠੀਕ ਹੈ ਵੀਰ ਜੀ। ਫਿਰ ਉਹ ਗੱਲ ਹੋ ਜਾਂਦੀ ਨਾ ਵੀ ਘਰ ਦਾ ਜੋਗੀ ਜੋਗੜਾ ਤੇ ਬਾਹਰ ਦਾ ਜੋਗੀ ਜਿਹੜਾ ਸਾਨੂੰ ਸਿੱਧ ਲੱਗਦਾ ਹੁੰਦਾ। ਤੇ ਆਪਣੇ ਉਸਤਾਦਾਂ ਤੇ ਵੀ ਕਰੋ ਇਤਮਾਦ ਫੇਰ ਹੀ। ਤੇ ਯਾਰ ਮੈਂ ਤੁਹਾਨੂੰ ਇੱਕ ਗੱਲ ਸਿੱਧੀ ਸਿੰਪਲ ਜਿਹੀ ਦੱਸ ਦੇਣਾ ਆ, ਸੰਤਾਲੀ 'ਚ ਹੀ ਬਣੇ ਆਪਣੇ ਪਾਕਿਸਤਾਨ ਇੰਡੀਆ ਬਾਅਦ, ਪਹਿਲਾਂ ਥੋੜ੍ਹੀ ਪਾਕਿਸਤਾਨ ਇੰਡੀਆ ਹੁੰਦਾ ਸੀ ਕੋਈ, ਪਹਿਲਾਂ ਤਾਂ ਇੱਕੋ ਦੇਸ਼ ਸੀ। ਉਹ ਮੇਰੇ ਭਰਾਵੋ ਇੱਧਰੋਂ ਹੀ ਉਸਤਾਦ, ਇੱਧਰੋਂ ਹੀ ਕਬੂਤਰਬਾਜ਼ੀ ਉੱਧਰ ਗਈ ਆ। ਐਡੇ ਐਡੇ ਤਕੜੇ ਉਸਤਾਦ, ਇੱਕ ਦੇਸੀ ਕਬੂਤਰਬਾਜ਼ਾਂ ਦੇ ਬੜੇ ਤਕੜੇ ਉਸਤਾਦ ਆ, ਜਿਨ੍ਹਾਂ ਨੇ ਟੈਡੀ ਕਬੂਤਰ ਇਜਾਦ ਕਰਾਏ ਆ, ਦੁਨੀਆ ਟੈਡੀ ਕਬੂਤਰ ਬਣਾਏ ਆ। ਉਸ ਘਰ ਦੀ ਮੈਂ ਗੱਲ ਕਰਨ ਡਿਆ। ਉਹ ਜਿਹੜੇ ਉਸਤਾਦ ਆ, ਉਹਨਾਂ ਦਾ ਜਿਹੜਾ ਉਸਤਾਦ ਸੀ ਉਹ ਇੰਡੀਆ ਦਾ ਸੀ। ਮਲਵਈ ਕਬੂਤਰਾਂ ਦੇ ਬੜੇ ਬੜੇ ਤਗੜੇ ਉਸਤਾਦ ਆ ਪਾਕਿਸਤਾਨ, ਉਹਨਾਂ ਦੇ ਉਸਤਾਦ ਇੰਡੀਆ ਚੋਂ ਇਸ ਇਸ ਇੱਧਰੋਂ ਗਈ ਆ ਗੇਮ ਸਾਰੀ। ਹਾਂ, ਉੱਧਰ ਜਾ ਕੇ ਉਹਨਾਂ ਨੇ ਥੋੜ੍ਹੀ ਜਿਹੀ ਨਿਖਾਰ ਕੀਤਾ, ਵਧੀਆ ਕੀਤਾ, ਪਰ ਜੇ ਤੁਸੀਂ ਕਹੋ ਵੀ ਨਹੀਂ ਅਸੀਂ ਇੱਧਰ ਦੀ ਕਬੂਤਰਬਾਜ਼ੀ ਛੱਡ ਕੇ ਤੇ ਅਸੀਂ ਉੱਧਰ ਭੱਜੀਏ, ਨਾ ਭੱਜੋ ਮੇਰੇ ਭਰਾ। ਬੜੇ ਬੜੇ ਰੁਪਈਏ ਮੰਗਦੇ ਜੋ, ਬੜੇ ਬੜੇ ਉਹਨਾਂ ਨੇ ਗਰੁੱਪ ਬਣਾਏ ਜੋ, ਸਾਲ ਸਾਲ ਦੀ ਸਬਸਕ੍ਰਿਪਸ਼ਨ ਦੇ ਦੇ ਵੀ ਸਾਲ ਵਾਸਤੇ ਗਰੁੱਪ 'ਚ ਰੱਖਾਂਗੇ, ਪੈਂਤੀ ਹਜ਼ਾਰ ਦੇ ਦਿਓ, ਚਾਲੀ ਹਜ਼ਾਰ ਦੇ ਦਿਓ।
ਇੱਥੇ ਹੀ ਕਬੂਤਰਬਾਜੀ ਆਪਣੀ ਸੁਧਾਰੋ। ਇੱਥੇ ਯਾਰ ਉਸਤਾਦ ਬਣਾਓ ਤੁਹਾਡੇ ਗਲੀ ਗੁਆਂਢ ਲਾਗੇ ਦਾ, ਜਿੱਥੇ ਤੁਸੀਂ ਦਿਨ ਦਿਹਾੜ ਕਿਤੇ ਜਾ ਸਕੋ ਤੇ ਆ ਵੀ ਸਕੋ। ਇਹ ਨਹੀਂ ਵੀ ਮੈਂ ਅੰਮ੍ਰਿਤਸਰ ਦਾ ਰਹਿੰਦਾ ਤੇ ਉਸਤਾਦ ਮੇਰਾ ਮਾਨਸੇ ਦਾ, ਤੇ ਫਿਰ ਕਿਸ ਤਰ੍ਹਾਂ ਮੈਂ ਡੇਲੀ ਉਸਤਾਦ ਕੋਲ ਜਾਊਂਗਾ ਭਰਾ। ਕਬੂਤਰਬਾਜੀ ਕੀ ਈਵਨ ਕੋਈ ਵੀ ਚੀਜ਼ ਆ, ਓਨਾ ਚਿਰ ਨਹੀਂ ਆਉਂਦੀ ਜਿੰਨਾ ਚਿਰ ਉਸਤਾਦ ਦੇ ਤੁਸੀਂ ਲਾਗੇ ਨਹੀਂ ਲੱਗਦੇ, ਉਹਦੇ ਕੋਲ ਨਹੀਂ ਜਾਂਦੇ, ਵੇਲੇ ਕੁ ਵੇਲੇ ਤੁਹਾਨੂੰ ਸਾਦਾ ਉਹਦੇ ਕੋਲ ਪਹੁੰਚਦੇ ਨਹੀਂ ਜੋ, ਤੇ ਫਿਰ ਕੀ ਫਾਇਦਾ। ਹੁਣ ਇੱਥੋਂ ਮੰਨ ਲਓ ਮਾਨਸੇ ਮੈਨੂੰ ਜਾਣਾ ਤੇ ਕਿੰਨੇ ਕਿਲੋਮੀਟਰ ਪੈਂਦਾ, ਆਪੇ ਹਿਸਾਬ ਲਾ ਲਓ ਤੁਸੀਂ। ਤੇ ਲਾਗੇ ਉਸਤਾਦ ਹੋਵੇ ਤੁਹਾਡਾ ਵੀਹ ਤੀਹ ਪੰਜਾਹ ਕਿਲੋਮੀਟਰ ਦੀ ਹੱਦ ਦੇ, ਜੇ ਤੁਸੀਂ ਜਾਓ ਆਪਣੇ ਘਰ ਦੇ ਕੰਮ ਵੀ ਕਰੋ ਤੇ ਵਾਪਸ ਵੀ ਆ ਜਾਓ, ਤੇ ਉਸਤਾਦ ਵੀ ਤੁਹਾਨੂੰ ਕੋਈ ਦੱਸ ਦੂਗਾ। ਹੁਣ ਐਡੀ ਦੂਰ ਤੇ ਸਪੈਸ਼ਲ ਰੁਪਈਆ ਵੀ ਤੁਹਾਡੇ ਕੋਲ ਦੋ ਹਜ਼ਾਰ ਹੋਣਾ ਚਾਹੀਦਾ ਆਉਣ ਜਾਣ ਨੂੰ, ਫਿਰ ਰਾਤ ਰਹਿ ਕੇ ਵੀ ਆਓਗੇ। ਤੇ ਇਸ ਤਰ੍ਹਾਂ ਲਾਗੇ ਰਹੋ ਉਸਤਾਦ ਦੇ, ਤੇ ਫਿਰ ਹੀ ਉਸਤਾਦ ਗੁਣ ਦਿੰਦੇ ਹੁੰਦੇ ਆ। ਠੀਕ ਆ, ਤੇ ਚਲੋ ਜ਼ਿਆਦਾ ਟੌਪਿਕ ਆਪਾਂ ਲੰਮਾ ਨਹੀਂ ਕਰਨ ਦੇ, ਪਹੁੰਚਦੇ ਹਾਂ ਆਪਣੇ ਟੌਪਿਕ ਤੇ। ਅੱਜ ਦਾ ਟੌਪਿਕ ਹੈ ਜੀ ਕਸਤੂਰੀ। ਕਸਤੂਰੀ ਕੀ ਚੀਜ਼ ਆ ਵੀਰ ਜੀ? ਕਬੂਤਰਬਾਜ਼ੀ 'ਚ ਇਹਦੀ ਕੀ ਖਾ ਕੀ ਇਹਦੀ ਦੇਣ ਆ ਕਬੂਤਰਬਾਜ਼ੀ ਨੂੰ ਕਸਤੂਰੀ ਦੀ, ਤੇ ਕਬੂਤਰਬਾਜ਼ੀ 'ਚ ਇਹਦਾ ਕਿੱਥੇ ਇਸਤੇਮਾਲ ਹੁੰਦਾ, ਕਸਤੂਰੀ ਬਣਦੀ ਕਿਵੇਂ ਆ, ਕੀ ਇਹਦੀ ਤਸੀਰ ਆ, ਕਿ ਕਸਤੂਰੀ ਵਾਕਿਆ ਅੱਜ ਕੱਲ੍ਹ ਅਸਲੀ ਮਿਲ ਜਾਂਦੀ ਆ? ਤੇ ਸਾਰਿਆਂ ਤੁਹਾਡੇ ਸਵਾਲਾਂ ਦੇ ਜਵਾਬ ਲੈ ਕੇ ਆਪਾਂ ਇਹ ਵੀਡੀਓ 'ਚ ਆਏ ਆ। ਤੇ ਵੀਡੀਓ ਵੇਖੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਮੇਰੇ ਭਰਾ। ਫੇਰ ਦੁਬਾਰਾ ਮੈਂ ਤੁਹਾਨੂੰ ਇੱਕ ਬੇਨਤੀ ਕਰਦਾ, ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਤੇ ਸ਼ੇਅਰ ਵੀ ਕਰੋ ਤੇ ਕਮੈਂਟ ਵੀ ਕਰਿਆ ਕਰੋ। ਕਈ ਬੜੇ ਬੜੇ ਸੋਹਣੇ ਕਮੈਂਟ ਆਉਂਦੇ ਆ, ਕੁਛ ਮਨਫੀ ਕਮੈਂਟ ਵੀ ਆਉਂਦੇ, ਚਲੋ ਉਹਨਾਂ ਦਾ ਆਪਾਂ ਧਿਆਨ ਦਿੰਦੇ, ਪੋਜ਼ੀਟਿਵਿਟੀ ਜ਼ਿਆਦਾ ਆ, ਜ਼ਿਆਦਾ ਪੋਜ਼ੀਟਿਵ ਕਮੈਂਟ ਆਉਂਦੇ ਆ। ਤੇ ਆਪਾਂ ਚੱਲਦੇ ਹਾਂ ਆਪਣੇ ਟੌਪਿਕ ਵੱਲ, ਆ ਜਾਓ ਫਿਰ। ਹਾਂਜੀ ਵੀਰ ਜੀ, ਆ ਗਏ ਆਪਾਂ ਆਪਣੇ ਟੌਪਿਕ ਵੱਲ। ਜਿਹੜੇ ਵੀ ਬੰਦੇ ਕਬੂਤਰਬਾਜ਼ੀ ਨਾਲ ਜੁੜੇ ਨਾ, ਕਸਤੂਰੀ ਜਿਹੜੀ ਚੀਜ਼ ਆ ਉਸ ਤੋਂ ਅਣਜਾਣ ਕੋਈ ਨਹੀਂ ਹੈਗਾ, ਸਾਰਿਆਂ ਨੂੰ ਪਤਾ ਕਸਤੂਰੀ ਕੀ ਆ। ਕਿਸੇ ਨੇ ਓਰੀਜਨਲ ਵੇਖੀ ਆ, ਨਹੀਂ ਵੇਖੀ, ਕਿਸੇ ਨੂੰ ਪਤਾ ਕਿੱਥੋਂ ਆਉਂਦੀ ਆ, ਨਹੀਂ ਪਤਾ ਆਉਂਦੀ ਕਿੱਥੋਂ ਆ, ਸਭ ਨੂੰ ਪਤਾ ਵੀ ਕਸਤੂਰੀ ਕੀ ਚੀਜ਼ ਹੁੰਦੀ ਆ। ਅੱਜ ਆਪਾਂ ਇਹ ਵੀ ਅਣਸੁਲਝਿਆ ਰਾਜ ਇੱਕ ਤੁਹਾਨੂੰ ਦੱਸਦੇ ਹਾਂ ਵੀ ਕਸਤੂਰੀ ਵਾਕਈ ਬਹੁਤ ਤਗੜੀ ਸ਼ੈ ਆ। ਜੇ ਮੈਂ ਤੁਹਾਨੂੰ ਇਹਦੀ ਇੰਟਰਨੈਸ਼ਨਲ ਮਾਰਕੀਟ 'ਚ ਇਹਦੀ ਗੱਲ ਕਰਾਂ ਰੇਟ ਦੀ, ਗੋਲਡ ਸੋਨੇ ਨਾਲੋਂ ਜ਼ਿਆਦਾ ਰੇਟ ਦੇ ਉੱਤੇ ਕਸਤੂਰੀ ਵਿਕਦੀ ਆ, ਸੋਨੇ ਨਾਲੋਂ ਜ਼ਿਆਦਾ ਰੇਟ ਆ ਕਸਤੂਰੀ ਦਾ। ਤੇ ਪੈਦਾ ਕਿੱਥੇ ਹੁੰਦੀ ਹੈ? ਇੱਕ ਮਸਕ ਡੀਅਰ ਹਿਰਨ ਹੁੰਦਾ ਇੱਕ, ਉਹਨੂੰ ਵੈਂਪਾਇਰ ਡੀਅਰ ਵੀ ਕਹਿੰਦੇ ਆ, ਮਤਲਬ ਉਹਦੇ ਨਾਲ ਡਰਾਕੂਲਾ ਵਰਗੇ ਐਂ ਲੰਮੇ ਲੰਮੇ ਦੰਦ ਹੁੰਦੇ ਆ ਉਸ ਹਿਰਨ ਦੇ। ਉਸ ਹਿਰਨ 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 ਹਿਰਨੀ ਜੋ ਨਹੀਂ, ਨਰ ਹਿਰਨ ਦੇ ਵਿੱਚ ਇੱਕ ਕਸਤੂਰੀ ਹੁੰਦੀ ਆ। ਤੇ ਕਹਿੰਦੇ ਕਿ ਉਹਦੀ ਜਿਹੜੀ ਧੁੰਨੀ ਆ ਨਾ ਨਾਭੀ, ਉਹਦੇ ਵਿੱਚ ਇੱਕ ਗਲੈਂਡ ਹੁੰਦਾ, ਇੱਕ ਗਲੈਂਡ ਜਿਸ ਤਰ੍ਹਾਂ ਆਪਣੇ 'ਚ ਸਰੀਰ 'ਚ ਵੀ ਬੜੇ ਗਲੈਂਡ ਆ, ਇੱਕ ਗਲੈਂਡ ਹੀ ਇੱਕ ਤਰ੍ਹਾਂ ਦਾ, ਤੇ ਇਹ ਗਲੈਂਡ ਹੁੰਦਾ ਵਾ ਤੇ ਉਹਦੇ ਵਿੱਚ ਕਸਤੂਰੀ ਹੁੰਦੀ ਆ, ਤੇ ਉਹ ਬੜਾ ਹੀ ਵਿਲੁਪਤ ਹੋ ਚੁੱਕਾ ਜੀਵ ਆ, ਬਹੁਤ ਹੀ ਘੱਟ ਹੁਣ ਪਾਇਆ ਜਾਂਦਾ। ਉਹਨੂੰ ਸਵਾਏ ਸਾਈਬਰੀਅਨ ਮਸਕ ਡੀਅਰ ਵੀ ਕਿਹਾ ਜਾਂਦਾ। ਨੌ ਹਜ਼ਾਰ ਤੋਂ ਲੈ ਕੇ ਪੰਦਰਾਂ ਹਜ਼ਾਰ ਫੁੱਟ ਦੀ ਹਾਈਟ 'ਤੇ ਉਹ ਰਹਿੰਦਾ, ਮਤਲਬ ਪਹਾੜੀ ਇਲਾਕਿਆਂ ਦੇ ਵਿੱਚ ਹੀ ਰਹਿੰਦਾ ਵਾ, ਤੁਹਾਨੂੰ ਮੈਦਾਨੀ ਇਲਾਕਿਆਂ 'ਚ ਨਹੀਂ ਮਿਲਦਾ। ਔਰ ਬਰਫ਼ ਨਾਲ ਢੱਕੇ ਪਹਾੜ ਹੁੰਦੇ ਜਿੱਥੇ, ਐਂ ਕੰਦ ਮੂਲ ਬੂਟੀਆਂ ਹੀ ਖਾਂਦਾ ਉਹ, ਹੋਰ ਕੋਈ ਚੀਜ਼ਾਂ ਨਹੀਂ ਖਾਂਦਾ। ਤੇ ਬੜੇ ਗਿਣੇ ਚੁਣੇ ਰਹਿ ਗਏ, ਬੜੇ ਘੱਟ ਹੀ ਰਹਿ ਗਏ ਆ। ਤੇ ਅੱਗੇ ਜਾ ਕੇ ਤੁਹਾਨੂੰ ਮੈਂ ਹੋਰ ਵੀ ਚੀਜ਼ ਦੱਸਦਾ ਕਿ ਮੈਨੂੰ ਨਾ ਆ ਪਿੱਛੇ ਹੋਣਾ ਨੈਸ਼ਨਲ ਗੇਮਸ ਹੋਈਆਂ ਤੇ ਮੈਨੂੰ ਜਾਣ ਦਾ ਮੌਕਾ ਮਿਲਿਆ ਉੱਤਰਾਖੰਡ ਦੇ ਵਿੱਚ। ਮੈਂ ਕੋਈ ਦਸ ਦਸ ਪੰਦਰਾਂ ਦਿਨ ਰਹਿ ਕੇ ਆਇਆ ਮੈਂ ਉੱਤਰਾਖੰਡ ਦਾ ਪਿਥੌਰਾ ਡਿਸਟ੍ਰਿਕਟ, ਪਿਥੌਰਾਗੜ੍ਹ ਡਿਸਟ੍ਰਿਕਟ ਆ, ਕੁਮਾਊਂ ਉੱਥੋਂ ਦਾ ਇਲਾਕਾ, ਕੁਮਾਊਂ ਕੁਮਾਊਂ ਪਹਾੜੀਆਂ ਉਹ ਇਲਾਕੇ ਨੂੰ ਕਹਿ ਦਿੰਦੇ ਆ। ਕੁਮਾਊਂ ਖੇਤਰ ਜਿਹਦਾ ਦੋਵਾਂ ਹਿੱਸਿਆਂ 'ਚ ਵੰਡਿਆ ਉੱਤਰਾਖੰਡ, ਕੁਮਾਊਂ ਤੇ ਗੜਵਾਲ। ਇਹ ਕੁਮਾਊਂ ਇਲਾਕਾ, ਕੁਮਾਊਣੀ ਲੋਕ ਇੱਧਰ ਤੇ ਕਹਿੰਦੇ ਨੇ ਆਪਾਂ। ਉੱਥੇ ਹਾਈਟਾਂ 'ਚ ਇਹ ਮਿਲਦੇ। ਇੱਕ ਮੈਂ ਤੁਹਾਨੂੰ ਨਾ ਵੀਡੀਓ ਵੀ ਸ਼ਾਇਦ ਪਾਵਾਂ ਡਿਸਕ੍ਰਿਪਸ਼ਨ 'ਚ, ਉੱਥੇ ਤੁਸੀਂ ਵੇਖਿਓ, ਬੜੀ ਸੋਹਣੀ ਵੀਡੀਓ ਬਣੀ ਆ, ਮਤਲਬ ਤੁਹਾਨੂੰ ਵੇਖ ਕੇ ਬਹੁਤ ਵਧੀਆ ਲੱਗੂਗੀ। ਉਹ ਹਿਰਨ ਬਾਰੇ ਬਣਾਈ ਆ ਡਾਕੂਮੈਂਟਰੀ ਇੱਕ ਹਿੰਦੀ 'ਚ, ਤੁਸੀਂ ਜ਼ਰੂਰ ਵੇਖਿਓ। ਤੇ ਚਲੋ ਜ਼ਿਆਦਾ ਟੌਪਿਕ ਆਪਾਂ ਲੰਮਾ ਨਹੀਂ ਕਰਦੇ, ਆਉਂਦੇ ਆਪਾਂ ਟੌਪਿਕ ਵੱਲ। ਇਹ ਜਿਹੜੀ ਕਸਤੂਰੀ ਹੁੰਦੀ ਹੈ ਨਾ, ਹਿਰਨ ਹੁੰਦੀ ਆ, ਇਹਨੂੰ ਲੱਭਦੇ ਰਹਿੰਦੀ ਆ। ਹੁਣ ਲੱਭਣਾ ਕੀ ਆ, ਉਹ ਹੁੰਦੀ ਤੇ ਉਹਦੇ ਕੋਲ ਹੀ ਆ, ਇਹਨੂੰ ਲੱਭਦਾ ਭਟਕਦਾ ਫਿਰਦਾ ਰਹਿੰਦਾ। ਤੇ ਇਹਦੀ ਮੌਤ ਦਾ ਕਾਰਨ ਵੀ ਇਹੋ ਹੀ ਆ, ਇਹਨੂੰ ਲੈਣ ਵਾਸਤੇ ਬੜੀ ਦੁਨੀਆ ਨੂੰ ਮਾਰ ਦਿੰਦੀ, ਕਿਉਂਕਿ ਮਰ ਕੇ ਵਿੱਚੋਂ ਨਿਕਲਦਾ ਨਰ ਹਿਰਨ ਆ, ਉਹਦੇ ਵਿੱਚ ਹੁੰਦੀ ਆ। ਤੇ ਬਹੁਤ ਵਧੀਆ ਚੀਜ਼ ਆ ਇਹ। ਹਿਰਨ ਨੂੰ ਮਸਕ ਡੀਅਰ ਵੀ ਕਹਿ ਜਾਂਦੇ ਆ, ਵੰਪਾਇਰ ਡੀਅਰ ਵੀ ਕਹਿ ਜਾਂਦੇ ਆ, ਕਸਤੂਰੀ ਹਿਰਨ ਵੀ ਕਹਿ ਜਾਂਦੇ ਆ। ਆਮ ਨਾਲ ਲੋਕਾਂ ਨੇ ਯਾਰ ਫੋਟੋਆਂ ਲਾਈਆਂ ਹੁੰਦੀਆਂ ਬਾਰਾਂ ਸਿੰਗੇ ਦੀਆਂ ਤੇ ਉੱਤੇ ਲਿਖੀ ਹੁੰਦੀ ਕਸਤੂਰੀ, ਸਰਾਸਰ ਗਲਤ ਗੱਲ ਆ। ਇਹ ਹਿਰਨ ਬਹੁਤ ਘੱਟ, ਜ਼ਿਆਦਾਤਰ ਲੋਕਾਂ ਨੇ ਤਾਂ ਇਹਨੂੰ ਫੋਟੋ 'ਚ ਵੀ ਨਹੀਂ ਵੇਖਿਆ ਹੋਣਾ। ਮੈਂ ਤੁਹਾਨੂੰ ਦੱਸਦਾ, ਮੈਂ ਵੈਸੇ ਕੋਸ਼ਿਸ਼ ਕਰੂੰਗਾ ਇਹਨੂੰ ਫੋਟੋ ਵੀ ਲਾਊਂਗਾ ਇਹਦੀ। ਤੇ ਹੁਣ ਆ ਜਾਂਦੇ ਆਪਾਂ ਆਪਣੇ ਟੌਪਿਕ ਵੱਲ, ਕਸਤੂਰੀ ਕਬੂਤਰਬਾਜ਼ੀ ਵਿੱਚ। ਕਸਤੂਰੀ ਜਿਹੜੀ ਹੁੰਦੀ ਆ ਵੀਰ ਜੀ, ਇਹਦੀ ਜਿਹੜੀ ਤਸੀਰ ਹੁੰਦੀ ਆ ਅੱਤ ਦਰਜੇ ਦੀ ਗਰਮ ਤਸੀਰ ਹੁੰਦੀ ਹੈ, ਬਹੁਤ ਹੀ ਗਰਮ ਤਸੀਰ ਹੁੰਦੀ ਹੈ। ਤੇ ਇਹ ਇਹਦੀ ਆਂਦੇ ਵੀ ਪਛਾਣ ਇਹ ਹੁੰਦੀ ਹੈ, ਜਦੋਂ ਸੁੰਘੀਏ ਨਾ ਤੇ ਸੁੰਘਦੇ ਨੱਕ ਸੀਰ ਨਹੁ ਨੱਕ ਸੀਰ ਫੁੱਟ ਜਾਂਦੀ ਆ ਕਿ ਨੱਕ ਚੋਂ ਲਹੂ ਵਗਣ ਲੱਗ ਜਾਂਦਾ। ਇੰਨੀ ਜ਼ਿਆਦੀ ਫਰੈਗਨੈਂਸ ਹੁੰਦੀ ਇਹਦੀ, ਇੰਨੀ ਸਖਤ ਇਹਦੀ ਸਮੈਲ ਦੇ ਨਾਲ ਇਹ ਹਿਸਾਬ ਲਓ ਵੀ ਕਿੰਨੀ ਤਗੜੀ ਹੋਊਗੀ। ਤੇ ਜਿਹੜੀ ਇਹ ਯੂਜ਼ ਕਰਦੇ ਆ ਕੁਝ ਮਾਸਿਆਂ 'ਚ, ਕੁਝ ਸੂਈ ਤੇ ਨੋਕ ਤੇ ਲਾ ਕੇ ਇਹਦੀ ਨਾ ਨੁਕਸਿਆਂ ਦੇ ਵਿੱਚ ਇਸਤੇਮਾਲ ਕੀਤਾ ਜਾਂਦਾ। ਜ਼ਿਆਦਾਤਰ ਦੇਸੀ ਕਬੂਤਰਾਂ ਦੇ ਵਿੱਚ ਕਸਤੂਰੀ ਦਾ ਇਸਤੇਮਾਲ ਕੀਤਾ ਜਾਂਦਾ, ਮੈਂ ਸੁਣਿਆ ਜਿੱਥੋਂ ਤੱਕ, ਬਾਕੀ ਮੈਂ ਗਲਤ ਹੋਵਾਂ ਤੇ ਮੈਨੂੰ ਪਤਾ ਨਹੀਂ ਆ। ਵੈਸੇ ਮਲਵਈ ਕਬੂਤਰਾਂ 'ਚ ਵੀ ਇਹਦਾ ਹੁਣ ਬਹੁਤ ਯੂਜ਼ ਹੋਣ ਲੱਗਿਆ। ਇਹ ਕੰਮ ਕੀ ਕਰਦੀ ਹੈ, ਜਿਹੜੇ ਨੁਕਸੇ 'ਚ ਲਾਉਂਦੇ ਆ ਉਸਤਾਦ, ਇਹ ਕਬੂਤਰ ਨੂੰ ਹਿੱਟ ਬੜੀ ਮਰਾਉਂਦੀ ਆ। ਹਿੱਟ ਦਾ ਹਿੱਟ ਤੋਂ ਮੁਰਾਦ ਕਿ ਗਰਮ ਇੰਨਾ ਕਬੂਤਰ ਨੂੰ ਕਰ ਦਿੰਦੀ ਹੈ ਵੀ ਕਬੂਤਰ ਪੁਲਾੜ 'ਚ ਹੀ ਚੱਲ ਜਾਂਦਾ, ਮਤਲਬ ਦੂਸਰੇ ਇਨਵਾਇਰਮੈਂਟ 'ਚ ਹੀ ਚੱਲ ਜਾਂਦਾ, ਰੋਕ ਕੇ ਰੱਖਦੀ ਉਹਨੂੰ ਉੱਤੇ।
ਤੇ ਕੋਈ ਇਹਦਾ ਨੁਕਸਾਨ ਵੀ ਨਹੀਂ ਹੈਗਾ, ਕੋਈ ਇਹਦਾ ਸਾਈਡ ਇਫੈਕਟ ਨਹੀਂ ਹੈਗਾ। ਸਰੀਰ 'ਚ ਤਾਕਤ ਭਰਦੀ ਆ, ਸਰੀਰ ਨੂੰ ਐਨਰਜੈਟਿਕ ਬਣਾਉਂਦੀ ਆ। ਹੋਰ ਵੀ ਬੜੇ ਜ਼ਿਆਦਾ ਕੰਮ ਯਾਰ, ਮੈਂ ਤੁਹਾਨੂੰ ਕਿੰਨੇ ਕੁ ਇਹਦੇ ਕੰਮ ਕਰਾਂਦਾ, ਬੜੀ ਹੀ ਨਾਯਾਬ ਚੀਜ਼ ਹੈ ਕਸਤੂਰੀ। ਤੇ ਕੁਛ ਦੇਸੀ ਨੁਸਖੇ ਜਿਹੜੇ ਜ਼ਿਆਦਾਤਰ ਯੂਜ਼ ਕਰਦੇ ਆ ਆਪਣੇ ਪੁਰਾਣੇ ਉਸਤਾਦ। ਚਲੋ ਹੁਣ ਤੇ ਮੈਡੀਸਨਾਂ ਆ ਗਈਆਂ, ਬੜਾ ਕੁਝ ਆ ਗਿਆ ਨਾ, ਮਤਲਬ ਕਬੂਤਰਬਾਜੀ ਬੜੀ ਮੈਡੀਸਨਾਂ ਦੇ ਦੌਰ ਨੇ ਬੜੇ ਸਸਤੇ ਨੁਸਖੇ ਕਰਤੇ, ਪਰ ਪੁਰਾਣੇ ਨੁਸਖਿਆਂ 'ਚ ਆਂਦੇ ਜਦੋਂ ਦਵਾਈਆਂ ਬਣਾਉਂਦੇ ਸੀ ਉਸਤਾਦ, ਹਜੇ ਵੀ ਬਣਾਉਂਦੇ ਆ, ਅਜੇ ਵੀ ਕਈ ਉਸਤਾਦ ਉਹਨਾਂ ਨੁਸਖਿਆਂ 'ਤੇ ਕਬੂਤਰ ਉਡਾਉਂਦੇ ਆ ਤੇ ਕਸਤੂਰੀਆਂ ਦਾ ਵੀ ਯੂਜ਼ ਹੁੰਦਾ, ਹਜੇ ਵੀ ਯੂਜ਼ ਕਰਦੇ ਆ। ਕੀ ਪਤਾ ਕਿਤੋਂ ਲੈਂਦੇ ਹੋਣਗੇ ਮਹਿੰਗੀਆਂ ਸਸਤੀਆਂ, ਆਪਾਂ ਇਹਦੇ ਬਾਰੇ ਤੇ ਚਲੋ ਗੱਲ ਨਹੀਂ ਕਰਦੇ। ਤੇ ਅਜੇ ਵੀ ਨੁਸਖਿਆਂ 'ਚ ਕਸਤੂਰੀ ਪੈਂਦੀ ਆ, ਠੀਕ ਹੈ ਜੀ। ਤੇ ਇਹੀ ਕਸਤੂਰੀ ਦੀਆਂ ਗੱਲਾਂ, ਇਹੀ ਕਸਤੂਰੀ ਦੀਆਂ ਬਾਤਾਂ। ਤੇ ਮੇਰੇ ਭਰਾ ਦੱਸਿਓ ਵੀਡੀਓ ਕਿਵੇਂ ਦੀ ਲੱਗੀ ਤੁਹਾਨੂੰ, ਲਾਈਕ ਸ਼ੇਅਰ ਜ਼ਰੂਰ ਕਰੋ, ਕਮੈਂਟ ਕਰੋ, ਲਾਜ਼ਮੀ ਕਮੈਂਟ ਕਰਿਆ ਕਰੋ। ਉਹਦੇ ਨਾਲ ਯਾਰ ਪਤਾ ਲੱਗਦਾ ਬੰਦੇ ਨੂੰ ਕਿ ਕਿੰਨੇ ਕੁ ਮਤਲਬ ਜਿਹੜੀ ਆਪਾਂ ਗੱਲ ਕਰ ਰਹੇ ਹਾਂ ਵਾਕਿਆ ਲੋਕ ਉਹਨੂੰ ਸਮਝ ਰਹੇ ਕਿ ਨਹੀਂ ਪਹੁੰਚਦੀ ਜਾਂ ਨਹੀਂ ਪਹੁੰਚਦੀ, ਠੀਕ ਹੈ, ਕਿ ਐਵੇਂ ਹੀ ਆਪਣੀਆਂ ਨਹੀਂ ਪਾਈ ਜਾਂਦੇ। ਤੇ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਮੇਰੇ ਭਰਾ। ਤੇ ਚੈਨਲ ਨੂੰ ਯਾਰ ਸਬਸਕ੍ਰਾਈਬ ਕਰੋ ਵੱਧ ਤੋਂ ਵੱਧ, ਸਬਸਕ੍ਰਾਈਬ ਘੱਟ ਕਰਦੇ ਆ ਮੇਰੇ ਭਰਾ। ਲਾਈਕ ਵੀਡੀਓ ਬੜੀ ਦੁਨੀਆ ਵੇਂਹਦੀ ਆ, ਵੇਂਹਦੇ ਆ, ਪੰਜ ਪੰਜ ਛੇ ਛੇ ਹਜ਼ਾਰ ਵਿਊ ਵੀ ਆਉਂਦੇ, ਪਰ ਸਬਸਕ੍ਰਾਈਬ ਓਨਾ ਨਹੀਂ ਹੋ ਰਿਹਾ ਜਿੰਨਾ ਆਪਾਂ ਨੂੰ ਚਾਹੀਦਾ। ਸਬਸਕ੍ਰਾਈਬ ਮਤਲਬ ਬਟਨ ਦੱਬ ਕੇ ਰੱਖੋ ਥੋੜ੍ਹਾ ਜਿਹਾ। ਤੇ ਅੱਗੇ ਵੀ ਹੋਰ ਬੜਾ ਤੁਹਾਡੇ ਵਾਸਤੇ ਮਟੀਰੀਅਲ ਇਸ ਸਾਲ ਲਿਆ ਕੇ ਆ ਰਿਹਾ। ਮੈਂ ਕੋਸ਼ਿਸ਼ ਕਰੂੰਗਾ ਇੱਕ ਜਾਂ ਦੋ ਵੀਡੀਓ ਛੱਡ ਕੇ ਨਾ, ਜਾਂ ਅਗਲੀ ਵੀਡੀਓ ਤੁਹਾਨੂੰ ਇੱਕ ਵਧੀਆ ਜਿਹੀ ਨਾ ਕੋਈ ਗੋਲੀ ਦੀ ਵੀਡੀਓ ਦਿੰਦੇ ਆ, ਦੇਸੀ ਦੀ ਜਾਂ ਮੈਡੀਸਨ ਦੀ ਮਿਕਸ ਕਰਕੇ। ਮਤਲਬ ਚੀਜ਼ ਆਪਾਂ ਐਵੇਂ ਮੈਂ ਪੜ੍ਹ ਕੇ ਨਹੀਂ ਜਾਂ ਸੁਣ ਕੇ ਨਹੀਂ ਕਿਤੋਂ, ਚੀਜ਼ ਤੁਹਾਨੂੰ ਵੀਰ ਜੀ ਉਹੀ ਦੇਵਾਂਗੇ ਜਿਹੜੀ ਆਪਾਂ ਯੂਜ਼ ਕੀਤੀ ਆ ਤੇ ਆਪਣਾ ਰਿਜ਼ਲਟ ਲਿਆ। ਨੌਲੇਜ ਪਰਮਾਤਮਾ ਦੀ ਕਿਰਪਾ ਨਾਲ, ਬਾਬੇ ਨਾਨਕ ਦੀ ਬੜੀ ਕਿਰਪਾ ਬਹੁਤ। ਚਲੋ ਬੰਦਾ ਤੇ ਕਦੇ ਸਿਆਣਾ ਬਣਦਾ ਹੀ ਨਹੀਂ ਜਾਂ ਨੌਲੇਜੇਬਲ ਹੁੰਦਾ ਹੀ ਨਹੀਂ, ਸਾਰੀ ਉਮਰ ਸਿੱਖਦਾ ਰਹਿੰਦਾ, ਅਜੇ ਵੀ ਸਿੱਖਦੇ ਹੀ ਆਪਾਂ। ਤੇ ਬਾਕੀ ਜਿਹੜੀ ਨੌਲੇਜ ਆਪਾਂ ਨੂੰ, ਆਪਾਂ ਤੁਹਾਨੂੰ ਜ਼ਰੂਰ ਦੇਵਾਂਗੇ। ਬਾਕੀ ਤੁਹਾਡੇ ਭਰਾ ਦੀ ਬੜੀ ਵਧੀਆ ਪਕੜ ਆ ਮੈਡੀਸਨਾਂ 'ਤੇ ਵੀ, ਮੈਡੀਕਲ ਖੇਤਰ 'ਚ ਵੀ ਬਹੁਤ ਵਧੀਆ, ਸਪਲੀਮੈਂਟਾਂ 'ਤੇ ਵੀ ਬੜਾ ਕਿਰਪਾ ਹੈ। ਤੁਹਾਨੂੰ ਦੱਸਾਂਗੇ, ਮੈਂ ਯੂਜ਼ ਕਰਾਉਣਾ ਆਪਣੇ ਕਬੂਤਰਾਂ ਨੂੰ, ਸਪਲੀਮੈਂਟ ਵੀ ਯੂਜ਼ ਕਰੀਦੇ, ਕੁਛ ਇਹੋ ਜਿਹੀਆਂ ਦਵਾਈਆਂ ਵੀ ਯੂਜ਼ ਕਰੀਦੀਆਂ ਕਬੂਤਰਾਂ ਨੂੰ ਬੂਸਟ ਕਰਨ ਵਾਲੀਆਂ। ਯਾਰ ਇਹਨਾਂ ਨੇ ਮਹਿੰਗੇ ਤੁਸੀਂ ਪ੍ਰੋਡਕਟ ਲਿਆਉਂਦੇ ਜੋ ਬਾਹਰ ਦੇ ਮੁਲਕਾਂ 'ਚੋਂ, ਕਿਤੇ ਸੌਖੇ ਪਏ ਆ ਕਬੂਤਰਾਂ ਦੀਆਂ ਦਵਾਈਆਂ, ਕਿਤੇ ਆ ਵਰਸੇ ਲਗਾ ਦੀਆਂ ਹੋ ਗਈਆਂ, ਹੋਰ ਕੰਪਨੀਆਂ ਕੋਈ ਨਹੀਂ ਆਪਾਂ ਵਰਸੇ ਲਗਾ ਕੋਈ ਵੱਡੀਆਂ ਕੋਈ ਰਿਕਵਰੀ ਰਿਕਵਰੀ ਕੈਪਸੂਲ ਆਪਾਂ ਕਦੇ ਨਹੀਂ ਕੋਈ ਵਰਤਿਆ। ਆ ਬਸ ਆਪਣੇ ਦਿਮਾਗ ਦੀ।